ਮਿੱਤਰੋ, ਕੀ ਚਾਲ ਚਾਲ ਆ, ਕੀ ਹਾਲ ਚਾਲ ਆ, ਕੀ ਹਾਲ ਚਾਲ ਆ? ਠੀਕ ਠਾਕ ਹੋ? ਮੈਂ ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ, ਆਪਾਂ ਵੀ ਠੀਕ ਆ। ਤੇ ਅੱਜ ਰੱਬ ਨੇ ਥੋੜੀ ਜੀ ਮਿਹਰ ਕੀਤੀ ਹੈ, ਥੋੜੀ ਜੀ, ਜ਼ਿਆਦਾ ਨਹੀਂ ਕੀਤੀ, ਥੋੜੀ ਜੀ ਰੋਸ਼ਨੀ ਦਿਖਾਈ ਹੈ, ਧੁੱਪ ਕੱਢੀ ਆ ਤੇ ਥੋੜਾ ਜਿਹਾ ਮੀਂਹ ਬੰਦ ਕੀਤਾ ਵਾ। ਤੇ ਕਾਸ਼ੀ ਕਹਿਣ ਲਾਇਆ ਵਾ 1700 ਰੁਪਈਆ ਕੋਠੇ ਦੇ ਉੱਤੇ ਤਰਪਾਲ ਪਾਉਣ ਤੇ, ਗੋਰੇ ਕਹਿਣ ਲਾਇਆ 2500, ਜਿਹੜਾ ਤੁਸੀਂ ਅੱਜ ਦਾ ਵਲੌਗ ਦੇਖੋਗੇ, ਪਈ ਜਾਂਦਾ ਵਲੌਗ, ਅਪਲੋਡ ਹੋਈ ਜਾਂਦਾ। ਤੇ ਆ ਆਪਣਾ ਰੱਬ ਨੇ ਥੋੜੀ ਜਿਹੀ ਮਿਹਰ ਕੀਤੀ ਆ, ਸਾਡਾ ਕੋਠਾ ਚੋਣ ਲੱਗ ਗਿਆ ਸੀ, ਤੂੜੀ ਵਾਲਾ ਬਰਾਂਡਾ, ਤੇ ਬੰਦ ਹੋ ਗਿਆ ਵਾ ਚੋਣਾ। ਤੇ ਉਹ ਗੱਲ ਆ ਵੀ ਕਹਿੰਦੇ ਰੱਬ ਸੁਣਦਾ, ਸਾਰਿਆਂ ਦੀ ਸੁਣਦਾ ਵਾ। ਬੰਦੇ ਨੂੰ ਸਿਰਫ ਆਪ ਦਾ ਫਿਕਰ ਹੁੰਦਾ, ਰੱਬ ਨੂੰ ਸਾਰਿਆਂ ਦਾ ਹੀ ਫਿਕਰ ਆ। ਹੁਣ ਆਪਣੇ ਕੋਲੇ ਪੈਸੇ ਹੈ ਨਹੀਂ ਸੀ, ਆਪਣੇ ਕੋਲੇ ਇੰਨੀ ਗੁੰਜਾਇਸ਼ ਹੈ ਨਹੀਂ ਸੀ ਵੀ ਆਪਾਂ ਆਪਣੇ ਕੋਠੇ ਦੇ ਉੱਤੇ ਤਰਪਾਲ ਵਿਛਾ ਸਕੀਏ ਜਾਂ ਮਿੱਟੀ ਪਾ ਸਕੀਏ। ਤੇ ਆ ਲਓ ਜੀ, ਇਹ ਇੱਕ ਮਰ ਗਿਆ। ਕੁੱਕੜ ਆ ਕੁਕੜੀ ਆ? ਖੁੱਡੇ 'ਚ ਮਰੀ ਪਈ ਸੀ ਹੈ ਕਿ ਬਾਹਰ ਸੀਗੀ? ਆਪਣਾ ਮੋਟਰਸਾਈਕਲ ਢੱਕਤਾ ਸੀ ਮਿੱਥੀ ਰਾਤ ਤੇ ਕੁੱਕੜ ਇੱਕ ਉਹ ਮਰ ਗਿਆ। ਪਤਾ ਨਹੀਂ ਕੁੱਕੜ ਪਤਾ ਨਹੀਂ ਖੁੱਡੇ 'ਚ ਮਰਿਆ, ਕਿੱਥੇ ਮਰਿਆ। ਅੱਗੇ ਇੱਥੇ ਥੋੜੇ ਮਰ ਗਏ, ਸਮਝ ਨਹੀਂ ਆਉਂਦੀ ਕਿ ਕਿਵੇਂ ਮਰੀ ਮੁਰੀ ਜਾਂਦੇ ਆ। ਬਹੁਤ ਘਟ ਗਏ ਹੁਣ ਤਾਂ ਬਹੁਤ। ਚਾਹ ਪੀਨੇ ਆਪਾਂ, ਫਿਰ ਗੱਲ ਕਰਦੇ ਹਾਂ ਤੁਹਾਡੇ ਨਾਲ। ਚਾਹ ਠੰਡੀ ਹੋ ਗਈ ਆ। ਗਲਾਸ ਨਾ ਮੈਨੂੰ ਯਾਰ ਛੋਟਾ ਮਿਲਿਆ ਨਹੀਂਗਾ, ਛੋਟਾ ਗਲਾਸ ਪਤਾ ਨਹੀਂ ਸਾਂਭ ਸੂੰਭ ਕੇ ਰੱਖ ਤੇ ਕਰਦੇ ਨੇ, ਫਿਰ ਇਹ ਵੱਡਾ ਹੀ ਕੱਪ ਲੈਣਾ ਪਿਆ ਮੈਨੂੰ। ਮਿਲਦੇ ਥੋੜੀ ਦੇਰ ਬਾਅਦ ਵਿੱਚ, ਚਾਹ ਪੀ ਕੇ ਕਰਦੇ ਤੁਹਾਡੇ ਨਾਲ ਗੱਲਾਂ ਬਾਤਾਂ। ਜੀ ਮਿੱਤਰੋ, ਤੇ ਕੁੱਕੜ ਆਪਾਂ ਛੱਡਤੇ ਆ, ਫੀਡ ਖਾ ਗਏ ਆ, ਪੱਠੇ ਲਿਆਂਦੇ ਆ ਰਾਜੇ ਘਰੋਂ, ਹੁਣ ਪੱਠੇ ਖਾਈ ਜਾਂਦੇ ਆ। ਕਰੋ ਚੈੱਕ, ਪੱਠੇ ਖਾ ਰਹੇ ਨੇ ਤੇ ਖੁੱਡਾ ਕਰਨਾ ਸਾਫ਼। ਖੁੱਡੇ ਦੇ ਵਿੱਚ ਪਾਣੀ ਪਾਣੀ ਹੋ ਗਿਆ ਪਿਆ, ਚਿਕੜ ਚਿਕੜ ਚਰਗਲ ਚਰਗਲ। ਉਹ ਦੇਖੋ ਕਿੱਧਰ ਜਾ ਕੇ ਬੈਠਾ ਇੱਕ, ਇਹ ਉਹ ਵੇਖੋ ਬੈਠਾ ਕਿੱਧਰ। ਹੁਣ ਖਾਂਦੇ ਆ ਆਮਲੇਟ ਤੇ ਬ੍ਰੈਡ ਤੇ ਚਾਹ ਨਾਲ। ਤੇ ਨੂਰਾ ਵੀ ਆਪਾਂ ਚਕਾਤੀ ਆ, ਤੇ ਆ ਨੂਰਾ ਦੇ ਬੱਚੇ ਰਹਿ ਗਏ ਆ, ਤੇ ਜੋ ਜੋ ਰਹਿ ਗਈ ਹੈ, ਜੋ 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 ਮੇਰੀ ਡਾਰਲਿੰਗ ਪੀਲੀ ਪੀਲੀ ਹੋਈ ਪਈ ਹੈ, ਜੋ ਜੋ ਮੇਰੀ ਡਾਰਲਿੰਗ। ਹਾਏ, ਆ ਗਈ, ਆ ਗਈ। ਮਾਸੀ ਨਾਲ ਪਿਆਰ ਕਰ ਲੋ, ਹੈ ਮਾਸੀ ਨਾਲ ਕਰ ਲੋ ਪਿਆਰ। ਮਿੱਤਰੋ, ਟੋਮੈਟੋ ਕੈਚਅਪ ਦੇ ਨਾਲ ਬ੍ਰੈਡ ਸੈਂਡਵਿਚ ਖਾਣੇ ਆ ਤੇ ਫਿਰ ਮਿਲਦੇ ਆ। ਕਨੈਕਸ਼ਨ ਬਦਲਣਾ ਪੱਖੇ ਦਾ, ਪੱਖਾ ਜਮਾ ਜਾਮ ਹੋ ਗਿਆ, ਪੱਖਾ ਖੜ ਚੁੱਕਿਆ ਏ। ਉਦੋਂ ਗਲੀਸ ਕੀਤਾ ਸੀ ਮੈਂ ਤੇ ਰਾਜੇ ਨੇ। ਕਨੈਕਸ਼ਨ ਦੇਖੋ ਕਿੰਨੇ ਪਏ, ਹੁਣ ਇਹਨਾਂ ਤੋਂ ਵੇਖਦੇ ਆ ਕੋਈ ਚੱਲਦਾ ਹੋਇਆ ਤਾਂ। ਆਓ ਮਿੱਤਰੋ, ਸਿਮਰੇ ਕਾ ਪੀਣ ਦੇ ਕੇ ਆਟਾ ਲੈ ਕੇ ਆਉਣਾ ਵਟਾ ਕੇ ਪਿੰਡੋਂ, ਪਤਾ ਨਹੀਂ ਲੱਗੂ ਕਿੰਨੇ ਪੈਸੇ ਉੱਥੇ, ਉਹ ਪੈਸੇ ਪਿੰਡ ਵਾਲੇ ਵੱਧ ਲੈਂਦੇ ਆਪਣੇ ਪੈਸੇ, ਲੱਗ ਜੂ ਪਤਾ ਬਾਕੀ। ਲੈ ਫੜ ਫੋਨ, ਆਏ ਫੜ, ਆਈ ਥੱਲੋਂ ਦੀ ਬਾਂਹ ਕੱਢ।
ਚੰਗੀ ਤਰ੍ਹਾਂ ਫੜੀ, ਹੋਰ ਨਾ ਕਦੇ ਸੇੜ ਦਵੀਂ। आज करेंगे हम ਐਕਟਿਵਾ ਮੋਟੋ ਵਲੌਗ। ਤੇਰੇ ਬੁੱਕਰ ਦੀ ਤਾਰੀਫ ਤੇਰੀ ਨਹੀਂ। ਤਾਂ ਨੂੰ ਚੱਕ ਫੋਨ ਥੱਲੋਂ। ਜੇ ਫੋਨ ਡਿੱਗਿਆ ਜੀ ਡਿਸਪਲੇ ਜਾਣੀ ਹੈ ਤੇ ਪੈਣੀ ਵੀ ਹੈ ਨਹੀਂ ਤੇ ਮੈਂ ਜਾਣਾ ਵਾ ਆਨੰਦਪੁਰ। ਪਰ ਇਹ ਹੋ ਜਾ, ਪਤਾ ਥੋੜੀ ਹੁੰਦਾ ਮਾੜੀ ਕਿਸਮਤ ਤਾਂ।
ਮਾੜੀ ਕਿਸਮਤ ਨਾਲ ਵੱਜੀ ਨਹੀਂ।
ਸਟਾਪ ਕਰ ਲਾ ਜੀ। ਪੀਣ ਰੱਖਿਆ ਦਾ, ਉਹ ਕਹਿੰਦੇ 25 ਮਿੰਟਾਂ ਨੂੰ, ਅੱਧੇ ਘੰਟੇ ਨੂੰ ਲੈ ਜਿਓ। ਹੁਣ ਅੱਧੇ ਘੰਟੇ ਨੂੰ ਆਵਾਂਗੇ ਤੇ ਫਿਰ ਲੈ ਕੇ ਜਾਵਾਂਗੇ। ਤੇ ਮੌਸਮ ਦਾ ਸੋਹਣਾ ਜਿਹਾ ਲੱਗਦਾ ਪਿਆ ਯਾਰ। ਉਹ ਤੋਂ ਟੁੱਟੀ ਸੀਗੀ ਨਹਿਰ, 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 ਸੇਮ ਨਹਿਰ ਕਹੀ ਜਾਂਦਾ। ਤੇ ਆਪਾਂ ਉਹਨੂੰ ਸੰਨੀ ਨੂੰ ਪੁੱਛਦੇ ਆ ਪੱਖਾ ਵੀ ਕਰ ਦੂ ਠੀਕ ਅੱਜ ਕਿ ਨਹੀਂ, ਤੇ ਫਿਰ ਵੇਖਦੇ ਕੀ ਗੱਲ ਬਣਦੀ ਹੈ।
The next day.
ਮਿੱਤਰੋ, ਅੱਜ ਹੈਗਾ ਦੂਜਾ ਦਿਨ ਤੇ ਆਪਾਂ ਪਹਿਲਾਂ ਵਾਲਾ ਵਲੌਗ ਕੰਟੀਨਿਊ ਕਰਦੇ ਪਏ ਆ ਤੇ ਚੱਲਦੇ ਆ ਆਪਾਂ ਜੋਜੋ ਨੂੰ ਗੇੜਾ ਕਢਾਉਣ। ਤੇ ਤੜਕੇ 8 ਵੱਜ ਚੁੱਕੇ ਆ, ਧੁੱਪ ਨਿਕਲੀ ਹੋਈ ਆ, ਵਧੀਆ ਲੱਗਾ ਹੋਇਆ ਦਿਨ। ਤੇ ਜੋਜੋ ਬੰਨੀ ਹੋਈ ਆਪਣੀ, ਲੈ ਕੇ ਜਾਂਦੇ ਆ ਗੇੜਾ ਕਢਾਉਣ। ਵੀ ਜੋਜੋ ਇੰਨਾ ਨਾ ਜ਼ੋਰ ਲਾ, ਵੇਖ ਲੈ ਕਿੱਦਾਂ ਕਰਦੀ ਆ ਓਏ। ਆ ਜਾ, ਆ ਜਾ। ਮੱਕੜੀ ਦੇ ਜਾਲੇ ਪੈ ਚੁੱਕੇ ਨੇ ਮਿੱਤਰੋ, ਝੋਨਾ ਪੱਕਣਾ ਤੇ ਆ ਗਿਆ ਹੈ। ਰਹਿ ਗਏ ਮਹੀਨੇ, ਡੇਢ ਕੁ ਮਹੀਨਾ ਮੰਨ ਕੇ ਚੱਲਦੇ ਆ ਉਹਨੂੰ। ਦੀਵਾਲੀ ਆ ਜਾਣੀ ਹੈ, ਦੀਵਾਲੀ ਤੇ ਪਟਾਕੇ ਨਹੀਂ ਚਲਾਉਣੇ, ਹਨਾ ਜੋਜੋ? ਪਟਾਕੇ ਨਹੀਂ ਚਲਾਉਣੇ। ਕਿ ਤਿੱਕਰ ਗੇੜਾ ਕਢਾ ਲਿਆਂਦਾ ਜੋਜੋ ਨੂੰ, ਲਿਆ ਕੇ ਘਰੇ ਬੰਨ੍ਹ ਦਿੰਨੇ ਆ। ਸਹਿਜ ਅਰੋੜਾ ਪਿੱਛੇ ਆ ਰਿਹਾ ਕਿ ਜੋਬਨ ਅਰੋੜਾ, ਪਤਾ ਨਹੀਂ ਕਿਹੜਾ, ਜੋਬਨ ਲੱਗਦਾ, ਜੋਬਨ। ਇੱਧਰ ਚੱਲੇ ਆ। ਅੱਜ ਦਿਸਿਆ ਇਹ ਵੀ, ਇਹ ਤਾਂ ਕੰਜਰ ਦਾ ਲਾਕਡਾਊਨ ਲਾ ਕੇ ਬੈਠਾ ਘਰੇ। ਸਹਿਜ ਨੂੰ ਪੁੱਛੀਦਾ ਵਾ ਕੀ ਕਰਦਾ, ਕਹਿੰਦਾ ਫੋਨ ਤੇ ਲੱਗਾ ਪਿਆ। ਕੀ ਕਰਦਾ? ਫੋਨ ਤੇ ਲੱਗਾ ਪਿਆ।
ਮੈਂ ਕਿਹਾ ਬਸ ਫਿਰ ਛੇਤੀ ਹਵਾ ਕੱਢ ਲੂਗਾ ਆਪਦੀ। ਹੁਣ ਤੇ ਲੱਗਿਆ ਪਿਆ ਤਾਂ ਧੁੱਪ ਨਿਕਲ ਆਈ ਹੈ ਧੁੱਪ। ਗਰੀਬਾਂ ਦਾ ਰੀਚਾਰਜ ਮੁੱਕ ਚੁੱਕਿਆ ਹੈ, 3 ਦਿਨ ਹੋ ਗਏ ਆ, ਨਾ ਫੋਨ ਲਾਉਣ ਜੋਗਾ, ਚੌਥਾ ਦਿਨ। ਖੁਸ਼ੀ ਨੂੰ ਮੈਂ ਫੋਨ ਲਾ ਕੇ ਪੁੱਛ ਲਿਆ ਜਾਂਦਾ ਕੰਮ ਤੇ ਮੁੰਡਾ ਕਿ ਨਹੀਂ। ਚਲੋ ਮਿਲਤੇ हैं ਘਰ ਪੇ ਚੱਲ ਕੇ। ਕੁੱਕੀ ਤਾਂ ਡੈਡੀ ਨਾਲ ਲੰਘ ਗਿਆ ਸੀਗਾ, ਘਰੇ ਚਲਿਆ ਗਿਆ, ਆਇਆ ਨਹੀਂ। ਅੱਗੇ ਪਿੱਛੇ ਤਾਂ ਉਹਦੀ ਨਿਕਲ ਆਉਂਦਾ ਹੁੰਦਾ ਬਾਹਰ। ਲਓ ਜੀ, ਰਾਜੇ ਮਿਸਤਰੀ ਨੇ ਸਾਡਾ ਪੱਖਾ ਖੋਲ ਦਿੱਤਾ ਗਿਆ ਜੀ। ਬੈਰਿੰਗ ਸੈੱਟ ਆ, ਇਹ ਵੀ ਠੀਕ ਆ। ਹੁਣ ਆਪ ਦੀ ਜ਼ਿੰਮੇਵਾਰੀ ਤੇ ਰਾਜਾ ਖੋਲਦਾ ਪਿਆ, ਵੱਡਾ ਟੁੱਕੀ ਕਰੀ ਜਾਂਦਾ ਤਾਰਾਂ ਦੀ, ਉਹ ਵੀ ਤਾਂ ਚੱਕਦਾ ਪਲੱਗ।
ਕੀ ਹਾਲ ਆਇਆ, ਪਤਾ ਨਹੀਂ ਕਿਵੇਂ ਚੱਕੇ ਨਹੀਂ ਜਾਂਦਾ।
ਗੂੰਦ ਲਾਈ ਥੱਲੇ, ਚੱਕਿਆ ਗਿਆ। ਪੈਪ ਜੀ ਫਸਾਈ ਹੈ ਥੱਲੜੇ ਪਾਸੇ, ਢੂਈ ਤੋੜਤੀ ਤੂੰ ਤਾਂ ਹੁਣ ਉਹ।
ਪੱਕੇ ਹੀ ਬੰਦ ਆ ਨਾ ਇਹ ਡੱਬੀ।
ਵਹੀ ਤਾਂ ਬਾਤ ਹੈ ਯਾਰ। ਤੂੰ ਵੇਖ, ਜੇ ਵਿੱਚੋਂ ਤਾਰ ਸੜੀ ਹੋਵੇ, ਟੁੱਟੀ ਹੋਵੇ, ਆ ਖਰਾਬ ਹੋ ਜੇ, ਕਾਲਾ ਹੋ ਜੇ, ਕੁਛ ਤਾਂ ਹੋਵੇ ਨਾ। ਲਓ ਜੀ, ਰਾਜੇ ਨੇ ਸੈੱਲ ਬਦਲਤਾ ਵਾ। ਹੁਣ ਦੇਖਦੇ ਆ ਰਾਜਾ ਮਿਸਤਰੀ ਕਾਮ ਵਾਲਾ ਜਾਬ ਹੁੰਦਾ ਕਿ ਨਹੀਂ, ਤੇ ਫਿਰ ਇਹਨੂੰ ਦੁਕਾਨ ਖੋਲ ਦੇਣੀ ਆ।
ਆ ਵੀ ਜੋੜ ਕੇ ਦੋਨੇ ਵੇਖ।
ਖੜਾ ਦੇ, ਖੜਾ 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 ਖੜਾ।
ਆਹ ਤਾਰਾਂ ਸਹੀ ਲੱਗੀਆਂ ਵਾ।
ਕੰਜਰ ਦੇ ਆ ਦੇਖ, ਇੱਧਰ ਇੱਧਰ ਵੇਖੀ।
ਲੈ।
ਤਾਰਾਂ ਲਾਈਆਂ।
ਬਾਹਰ ਤਾਂ ਸੀਗਾ ਤਾਂ ਹੀ ਪੱਖਾ ਨਹੀਂ ਚੱਲਦਾ ਸੀਗਾ।
ਤਾਰਾਂ ਲਾਈਆਂ ਤੂੰ ਇਕੱਠੇ ਜਿਉਣਾ ਥੱਲੇ, ਉੱਪਰਲੀ 'ਚ ਲੱਗਣੀ ਆ ਇੱਥੇ ਤੇ ਧੌਣ ਤੇ ਕਿੱਲਾ।
ਤੇ ਫੜਾ ਨੂੰ ਕਸੀ ਦੇ ਪੇਚਕਸ ਆਪਣਾ।
ਪੇਚਕਸ ਆਪਣਾ ਉਹ ਪਈ ਪਰਲੇ ਪਾਸੇ ਕਰਦਾ। ਰਾਜਾ ਮਿਸਤਰੀ ਨਾਟ ਕਾਮਯਾਬ। ਗੱਲ ਦਾ ਡਰ ਸੀਗਾ, ਉਹੀ ਗੱਲ ਹੋ ਜਾਂਦੀ ਆ। ਲੈ ਲਾ, ਇਹ ਕਾਰਨਾਮੇ ਹੀ ਤੇਰੇ ਆ, ਇਹ ਕਾਰਨਾਮੇ ਹੀ ਤੇਰੇ ਆ ਨਾ। ਮਿੱਟੀ ਲੱਥ ਗਈ ਇੱਥੇ ਤੇਰੀ। ਕਾਰਨਾਮੇ ਹੀ ਤੇਰੇ ਆ ਤਾਂ। ਲੈ।
ਆ ਲੱਥ ਜਾਂਦੇ ਆ।
ਕੀ ਲੱਥ ਜਾਂਦੀ ਆ?
ਆਹ ਲੱਥ।
ਆਹ ਤੇਰਾ ਲੱਗਾ ਹੀ ਨਹੀਂ ਸੀਗਾ ਸਹੀ।
ਲਾਈ ਸੀ।
ਇੱਧਰ ਵੇਖ, ਇੱਥੇ ਲੱਗਦਾ ਵਾ।
ਆਵੇ ਇੱਥੇ ਹੁਣ ਨਹੀਂ ਲੱਗਦਾ ਹੁਣ।
ਹੁਣ ਆਹ ਸਾਰਾ ਖੋਰਿਆ ਪਿਆ।
ਆ ਟੁੱਟ ਗਈ ਉਹ ਵੀ।
ਹਾਂ, ਟੁੱਟ ਗਈ, ਖਰਾਬ ਕਰਤਾ ਸਾਰਾ।
ਮੈਂ ਤਾਂ ਅੱਜ ਤਾਈਆਂ ਨੂੰ ਮੈਂ ਤਾਂ ਰਾਤ ਮੈਂ ਉਹ ਲਾਤਾ ਸੀ, ਬਹੁਤ ਇੱਟਾਂ ਲਾਈ ਸੀ ਉਹਨਾਂ ਵੀ ਖੁੱਲ ਗਈ।
ਉਹ ਕਹਿੰਦੇ ਟਾਈਮ ਹੋ ਗਿਆ ਸਾਡਾ, ਆਪੇ ਹੀ ਆ ਗਏ ਵੇਲੇ ਬਾਹਰ ਇੰਨੇ ਟਾਈਮ ਤੇ। ਹੋਰ ਚਲੋ ਵੀ ਚਾਹ ਪੀਨੇ ਆ, 4 ਵੱਜ ਗਏ ਆ, ਚਾਹ ਪੀ ਲਈਏ। ਭੱਜੇ ਆਉਂਦੇ ਆ। ਫੀਡ ਵੀ ਪਾ ਹੀ ਦੇ ਹੁਣ ਡੱਬਾ ਇਹਨਾਂ ਨੂੰ, ਬਾਅਦ ਚ ਪੱਠੇ ਲੈ ਕੇ ਆਉਣਾ ਮੈਂ। ਹਾਏ ਨੀ ਮੇਰੀ ਡੋਲੀ ਡੋਲੀ, ਹਾਏ ਨੀ ਮੇਰੀ ਡੋਲੀ, ਹਾਏ ਮੇਰੀ ਡੋਲੀ। ਆਹ ਦੇਖ ਲਓ ਕਿੱਥੇ ਚੜ੍ਹਦੀ ਆ। ਹਾਂ ਡੋਲੀ, ਬੁੱਗਾ ਦੇ ਦਿਆ ਕਰੋਗੇ ਹੈ ਤੁਸੀਂ ਮੈਨੂੰ? ਹੈਂ, ਤੁਹਾਡੀ ਮੰਮੀ ਤਾਂ ਹੁਣ ਚਲੀ ਗਈ ਹੈ, ਤੁਸੀਂ ਮੈਨੂੰ ਬੁੱਗਾ ਦੇ ਦਿਆ ਕਰੋਗੇ? ਹਾਂ ਡੋਲੀ,
ਮੇਰੇ ਘਰੇ ਆ ਜਾਂਦੀ ਆ ਸਾਰੇ ਹੁਣ।
ਤੇਰੇ ਇੱਥੇ ਪਾ ਦੇ ਫੀਡ, ਤੇਰੇ ਕੋਲੇ ਹੀ ਆਉਣੇ ਹੁਣ। ਹੁਣ ਤੇਰੇ ਜਵਾਕ ਬਣ ਗਏ ਆ, ਹੁਣ ਤੇਰੇ ਕੋਲੇ ਹੀ ਆਉਣਾ। ਹੋਵੇ ਲੈ ਮੇਰੀ ਡੋਲੀ ਬਣੀ ਹੋਈ ਆ।
ਆਵੇ ਇਹਨੇ ਮੇਰੇ ਇਹਨੇ ਫਰੇ ਤੇ ਠੁਮਕਾ ਮਾਰੀ ਜਾਂਦੇ ਆ।
ਉਹ ਕਹਿੰਦੇ ਵੀ ਇਹਨੂੰ ਕਿਉਂ ਚੱਕਿਆ?
ਉਹ ਮੂਵੀ ਬਣਾਉਂਗੀ।
ਜਾ ਫੀਡ ਪਾ ਦੇ ਡੱਬਾ, ਅੱਧੀ ਬੋਰੀ ਰਹਿ ਗਈ ਫੀਡ ਦੀ, 25 ਕਿੱਲੋ ਨਹੀਂ ਜ਼ਿਆਦਾ ਹੋਊਗੀ, 30 ਕਿੱਲੋ ਹੋਊਗੀ। ਛੱਡ ਦੇ ਥੱਲੇ, ਛੱਡ ਦੇ, ਛੱਡ ਦੇ।
ਇਹ ਤਾਂ ਹੁਣ ਮੇਰੇ ਦਾਰੇ ਦਾਰੇ ਫਿਰਦੀ ਆ।
ਆਹ ਵੇਖ ਲੈ ਮੇਰੀ ਡੋਲੀ ਡੋਲੀ, ਮੇਰੀ ਡੋਲੀ ਡੋਲੀ ਵੀ ਤਾਂ ਮੇਰੇ ਦਾਲੇ ਹੀ ਦਾਲੇ ਹੀ ਆ, ਮੇਰੀ ਡੋਲੀ ਆ। ਜੇ ਚੱਕ ਲੈਣਾ ਉਦੋਂ ਫਿਰ ਹਟ ਜਾਂਦੀ ਹੈ ਨਾ। ਹੂੰ ਹੂੰ ਤੇਰੀ ਮਾਂ ਨੂੰ, ਤੇਰੀ ਮਾਂ ਨੂੰ ਲੈ ਚੋਰ। ਉੱਥੇ ਪਾਈ ਥੜੇ ਤੇ ਫੀਡ, ਅੱਧਾ ਡੱਬਾ ਪਾ ਦੇ, ਬਹੁਤ ਆ। ਬਾਅਦ ਚ ਮੈਂ ਪੱਠੇ ਲੈ ਕੇ ਆਉਣਾ ਵਾ ਹਰਰੀਤ ਘਰੋਂ, ਪੱਠੇ ਪਾਵਾਂਗੇ। ਧੁੱਪ ਬਹੁਤ ਸੋਹਣੀ ਨਿਕਲੀ ਆ, ਮੋਟਰਸਾਈਕਲ ਧੋਵਾਂਗੇ ਅੱਜ ਚੰਗੀ ਤਰ੍ਹਾਂ ਤਸੱਲੀ ਨਾਲ। ਪਹਿਲਾਂ ਚਾਹ ਪੀਨੇ ਆ, ਚਲੋ ਵੀ ਚਾਹ ਪੀਨੇ ਆ। ਵਾਲਾ ਮੰਮੀ ਨੇ ਕੰਘਾ ਜਿਹਾ ਮਾਰਿਆ ਸੀ, ਪਤਾ ਨਹੀਂ ਕਿਹੋ ਜਿਹੇ ਬਣ ਗਏ ਵਾਲ। ਵੀਡੀਓ 'ਚ ਦੇਖਿਓ ਕਿਹੋ ਜਿਹੇ, ਮੈਨੂੰ ਤਾਂ ਪਤਾ ਨਹੀਂ ਲੱਗਦੇ, ਮੈਂ ਜਦੋਂ ਐਡਿਟ ਕਰੂੰਗਾ ਉਦੋਂ ਪਤਾ ਲੱਗੂ। ਹੁਣ ਪੀਨੇ ਆ ਚਾਹ। ਤੇ ਕੱਲ੍ਹ ਵਾਲਾ ਵਲੌਗ ਦੇਖਦਾ ਪਿਆ ਸੀਗਾ ਮੈਂ, ਜਿੱਧਰ ਪਾਣੀ ਦੇਖਣ ਗਏ ਸੀਗੇ, ਲਾਇਆ ਚਾਹ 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 ਗੜਬੀ ਦੇ ਵਿੱਚ। ਇਤਨੀ ਸੀ ਚਾਹ, ਇਹ ਨਹੀਂ ਪਤਾ ਹੁਣ ਠੰਡੀ ਹੋ ਗਈ ਹੋਵੇ ਚਾਹ ਭਾਵੇਂ, ਚੈੱਕ ਕਰਕੇ ਦੇਖਦਾ ਵਾਂ। ਉਹੀ ਗੱਲ ਹੋਈ, ਚਾਹ ਠੰਡੀ ਹੋਈ ਪਈ ਆ।
ਗਰਮ ਕਰ ਲਾ।
ਆਹ ਵੀ ਹੁਣ ਮੰਮੀ ਚਾਹ ਗਰਮ ਕਰਕੇ ਲਿਆਉਂਦੀ ਆ, ਆਪਾਂ ਉਹਨਾਂ ਟਾਈਮ ਵਲੌਗ ਦੇਖਦੇ ਆ। ਤੇਲ ਪਵਾ ਲਈਏ, ਲੋ ਵੀ ਮਿੱਤਰੋ, ਮੀਂਹ ਕਦਾ ਹਟਿਆ ਥੋੜਾ ਜਿਹਾ, ਅੱਜ ਬੱਦਲਵਾਈ ਜਿਹੀ ਹੈਗੀ ਆ। ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ, ਦੇਖੀ ਜਾਊ, ਧੋ ਤਾਂ ਲੈਣਾ, ਹੁਣ ਧੋਣਾ ਤਾਂ ਹੈਗਾ ਹੀ, ਇਹ ਥੋੜੀ ਵੀ ਲਿਬੜਾ ਦੇ ਰੱਖਣ ਦੇਣਾ। ਹੁਣ ਮੈਂ ਚੰਗੀ ਤਰ੍ਹਾਂ ਧੋਈ ਜਾਂਦਾ, ਦੇਖੋ ਸਾਬਣ, ਬੁਰਸ਼, ਸਟੀਲ ਬੂਰ ਲਾਏ ਵੀ ਲੋਈ ਵੀ ਚੰਗੀ ਤਰ੍ਹਾਂ ਮਚਕਾ ਕੇ। ਇਹ ਚੀਜ਼ ਰੱਖਣੀ ਦਾ ਸ਼ੌਂਕ ਨਾ ਰੱਖੋ, ਨਹੀਂ ਫਿਰ ਨਾ ਰੱਖੋ, ਆਪਾਂ ਤਾਂ ਇਹ ਕਰਨੀ ਹੈ। ਜਿਹੜੀ ਚੀਜ਼ ਟੁੱਟਦੀ ਆ ਪਵਾਓ, ਜਿਹੜੀ ਚੀਜ਼ ਖਰਾਬ ਹੁੰਦੀ ਆ ਸਹੀ ਕਰਾਓ। ਹੁਣ ਇੱਥੇ ਜਿਵੇਂ ਸ਼ਾਕਰ ਆ, ਸ਼ਾਕਰ ਵੀ ਸੈੱਟ ਕਰਾਵਾਂਗੇ। ਜਿਵੇਂ ਜਿਵੇਂ ਪੈਸੇ ਆਤੇ ਰਹਿਣਗੇ। ਐਂ ਖੜਕਾ ਖੁੜਕਾ ਨਹੀਂ ਹੈਗਾ, ਨਾ ਇੰਜਣ ਦੀ ਆਵਾਜ਼ ਆ। ਮੈਂ ਮੌਜਾਂ ਹੀ ਮੌਜਾਂ ਹੀ, ਵਧੀਆ ਗੱਲਬਾਤ, ਓਕੇ ਰਿਪੋਰਟ ਆ ਜਾਵਾਂ। ਬਾਹਲੀ ਗੰਦਾ ਹੋਇਆ ਸੀਗਾ 10 ਦਿਨ ਮੀਂਹ 'ਚ। ਇੱਕ ਤਾਂ ਕਵਰ ਜ਼ਰੂਰ ਲਿਆਉਣਾ ਮੋਟਰਸਾਈਕਲ ਦਾ ਨਾ, ਚੁੱਪ ਕਰਕੇ ਕਵਰ ਪਾ ਕੇ ਖੜਾ ਦਿਆ ਕਰਨਾ। ਆਪਾਂ ਕਿਹੜਾ ਮੰਗ ਦੇਣਾ ਕਿਸੇ ਨੂੰ, ਬਸ ਆਦਾ ਚੁੱਪ ਕਰਕੇ ਕਵਰ ਪਾ ਕੇ ਖੜਾਤਾ। ਮੋਟਰਸਾਈਕਲ ਖੜਾ ਕਰ ਲਗੇ।
ਲਓ ਵੀ, ਹੁਣ ਲੱਗੇ ਆ ਧੋਣ, ਲਾਤਾ ਪ੍ਰੈਸ਼ਰ। ਦੇਖੋ, ਚਮਕ ਫੜ ਰਿਹਾ।
ਜਿੱਥੇ ਮਿੱਟੀ ਲੱਗੀ ਹੋਈ ਕਮੈਂਟ ਕਰਕੇ ਦੱਸ ਦਿਓ।
ਹਾਂਜੀ। ਲਸ਼ਕਾ ਤਾ ਲਸ਼ਕਾ।
ਮਾਮਾ, ਲੰਮਾ ਪਾ ਕੇ ਧੋਤਾ ਮੋਟਰਸਾਈਕਲ, ਲੰਮਾ ਪਾ ਕੇ। ਲੰਮਾ ਪਾ ਕੇ ਤਾਂ ਡੈਗ ਵਾਲੇ।
ਇਹ ਤਜਰਬੇ ਬੋਲਦੇ ਆ।
ਤਜਰਬੇ ਤੇਰੇ ਨਹੀਂ ਹੋਏ, ਤੇਰੇ ਕਿੰਨੇ ਤਜਰਬੇ ਬੋਲਦੇ।
ਮੇਰੇ ਵੀ ਲੱਗ ਜੂ ਪਤਾ।
ਉਹ ਕੁੜੀ ਦਾ ਨੰਬਰ ਹੈ ਨਹੀਂਗਾ? ਫੋਨ ਲਾ ਕੇ ਗੱਲ ਕਰੋ, ਪੁੱਛੋ ਉਹਨੂੰ ਵੀ ਕੀ ਗੱਲ ਆ। ਕਿਹੜਾ ਚੱਕ ਫੋਨ ਤਾਂ ਨੰਬਰ ਤਾਂ ਲੱਗ ਹੀ ਜਾਣਾ ਉਹਦਾ, WhatsApp ਤਾਂ ਚੱਲਦਾ ਹੀ। ਫੋਨ ਲਾ ਕੇ ਗੱਲ ਕਰਾਓ, ਅਗਲਾ ਵੀ ਦੱਸ ਕੀ ਗੱਲ ਆ, ਕੀ ਬਾਤ ਆ, ਦੱਸਣਾ ਤਾਂ ਚਾਹੀਦਾ ਵਾ। ਚੱਲ ਬਸ। ਹਾਂਜੀ ਗਾਇਸ ਵੀਰੇ, ਸਿਮਰਾ ਵੀ ਸਕੂਟਰ ਧੋ ਰਿਹਾ। ਹਾਂਜੀ ਗਾਇਸ ਵੀਰੇ, ਸਿਮਰੇ ਨੇ ਸਾਬਣ ਮਾਰਿਆ ਵੇਖੋ ਤੇ ਮੇਰਾ ਸਾਬਣ ਮਾਰਿਆ ਮੋਟਰਸਾਈਕਲ ਤੇ, ਚੈੱਕ ਕਰੋ ਵੀ ਜੀ ਆ ਕਿਹਨੇ ਸਾਬਣ ਵਧੀਆ ਮਾਰਿਆ, ਮਾੜਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਸੀਟੀਆਂ ਇਦਾਂ ਹੀ ਵੱਜਦੀਆਂ ਰਹਿਣਗੀਆਂ। ਹਾਂਜੀ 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 ਮਿੱਤਰੋ, ਹਾਂਜੀ ਹਾਂਜੀ ਹਾਂਜੀ, ਕੀ ਹਾਲ ਚਾਲ, ਠੀਕ ਠਾਕ? ਹਾਂਜੀ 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 ਹਾਂਜੀ, ਸਿਮਰੇ ਸਕੂਟਰ ਧੋ ਰਿਹਾ। ਹਾਂਜੀ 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 ਹਾਂਜੀ। ਆਹ ਸੀਟੀ ਲਿਆਂਦੀ ਹੈ ਜੀ। ਹਾਂਜੀ, ਆਹ ਦੇਖੋ, ਆਹ ਸੀਟੀ ਲਿਆਂਦੀ ਅਸੀਂ। ਇਹ ਹੁੰਦੀ ਹੈ ਸੀਟੀ, ਬਲਰ ਹੋ ਗਈ ਸੀਟੀ, ਇਹ ਸੀਟੀ ਬਲਰ ਹੋ ਗਈ ਰੇ। ਸਿਮਰਾ ਫੋਕਸ में है ਰੇ, ਆਟੋ ਫੋਕਸ ਸੈਫਟ ਨਹੀਂ ਕਰ ਰਹਾ ਰੇ, ਸੀਟੀ ਬਲਰ ਹੋ ਗਈ ਰੇ। ਵੀ ਮਿੱਤਰੋ, ਮੋਟਰਸਾਈਕਲ ਚਮਕ ਗਈ ਹੈ। ਹੁਣ ਇਹਦਾ ਕਵਰ ਮੰਗਾਵਾਂਗੇ ਤੇ ਕਵਰ ਚ ਪਾ ਕੇ ਖੜਾਵਾਂਗੇ, ਜਦੋਂ ਜਾਵਾਂਗੇ ਤੇ ਉਦੋਂ ਹੀ ਚਲਾਵਾਂਗੇ। ਲੈ। ਹੂੰ।